ਥਾਣਾ ਗੜ੍ਹਸ਼ੰਕਰ ਪੁਲਿਸ ਨੇ ਪਿੰਡ ਮੌਲਾ ਬਾਹਿਦਪੁਰ ਦੀਆਂ ਘਰੋਂ ਗਾਇਬ ਹੋਈਆਂ ਬਾਰਾਂ ਸਾਲਾਂ ਦੋ ਲੜਕੀਆਂ ਨੂੰ ਮਹਿਜ ਕੁਝ ਹੀ ਸਮੇਂ ਅੰਦਰ ਲੱਭਣ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਗੜ੍ਹਸ਼ੰਕਰ ਦੇ ਏਐਸਆਈ ਮਹਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਰਦਿਆਲ ਕੁਮਾਰ ਪੁੱਤਰ ਗੁਰਬਖਸ਼ ਰਾਮ ਪਿੰਡ ਮੌਲਾ ਬਾਹਿਦਪੁਰ ਨੇ ਥਾਣਾ ਗੜ੍ਹਸ਼ੰਕਰ ਵਿਖੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੀ ਬੇਟੀ ਅਤੇ ਭਾਂਜੀ ਘਰੋਂ ਸਮਾਨ ਲੈਣ ਲਈ ਦੁਕਾਨ ਤੇ ਗਈਆਂ ਸਨ, ਪਰੰਤੂ ਘਰ ਵਾਪਸ ਨਹੀਂ ਪਰਤੀਆਂ। ਉਹਨਾਂ ਦੱਸਿਆ ਕਿ ਸ਼ਿਕਾਇਤ ਮਿਲਣ ਤੋਂ ਤੁਰੰਤ ਬਾਅਦ ਹੀ ਫੋਨ ਦੀ ਲੋਕੇਸ਼ਨ ਦੇ ਜ਼ਰੀਏ ਦੋਵਾਂ ਲੜਕੀਆਂ ਨੂੰ ਮੁਕੇਰੀਆਂ ਤੋਂ ਲੱਭ ਕੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਵੀ ਪੁਲਿਸ ਟੀਮ ਦਾ ਧੰਨਵਾਦ ਕੀਤਾ।
ਸਰ, ਉਹ ਦੁਕਾਨ ਤੋਂ ਸੌਦਾ ਲੈਣ ਗਈਆਂ ਸੀ, ਲੇਕਿਨ ਸੌਦਾ ਲੈਣ ਤੋਂ ਬਾਅਦ ਘਰ ਵਾਪਸ ਨਹੀਂ ਆਈਆਂ ਜੀ। ਅਚਨਚੇਤ ਉਹ ਚਲੇ ਗਈਆਂ ਜੀ ਬਿਨਾਂ ਦੱਸੇ ਘਰ ਤੋਂ। ਅਤੇ ਉਸ ਤੋਂ ਬਾਅਦ ਅਸੀਂ ਥੋੜ੍ਹੀ ਭਾਲ ਕਰਨ ਤੋਂ ਬਾਅਦ ਪੁਲਿਸ ਥਾਣੇ ਆਪਣੇ ਇਤਲਾਹ ਦਿੱਤੀ ਜੀ। ਥਾਣਾ ਇੰਚਾਰਜ ਸਾਹਿਬ ਨੇ ਸਾਡੀ ਗੱਲ ਸੁਣ ਕੇ ਜੀ ਉਸੇ ਵੇਲੇ ਐਕਸ਼ਨ 'ਚ ਗੱਲ ਲਈ ਅਤੇ ਸਰ ਉਹਨਾਂ ਨੂੰ ਬੇਨਤੀ ਕੀਤੀ ਅਤੇ ਇਹਨਾਂ ਨੇ ਵੀ ਸਾਡੇ ਨਾਲ ਜਾ ਕੇ ਸਾਡੀ ਲੜਕੀਆਂ ਦੀ ਭਾਲ ਕੀਤੀ, ਲੋਕੇਸ਼ਨ ਦੇਖ ਕੇ ਅਤੇ ਉਹਨਾਂ ਨੂੰ ਇੱਕਦਮ ਮਤਲਬ ਕੈਚ ਕਰ ਲਿਆ ਜੀ ਇਹਨਾਂ ਨੇ। ਹਾਂਜੀ, ਮੈਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਆਪਣੇ ਗੜ੍ਹਸ਼ੰਕਰ ਥਾਣਾ ਪੁਲਿਸ ਦਾ ਜੀ, ਐਚ ਐਸ ਸਾਹਿਬ ਦਾ ਜੀ, ਸਾਡੇ ਮੁਖੀ ਥਾਣਾ ਮੁਖੀ ਸਰ ਜੀ ਔਰ ਸਾਡੇ ਮੁਨਸ਼ੀ ਸਾਹਿਬ ਜੀ ਸਰ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਕਿ ਮੇਰੇ ਬੱਚਿਆਂ ਨੂੰ ਲੱਭਿਆ ਔਰ ਹੈਂਡ ਓਵਰ ਕੀਤਾ ਜੀ ਮੈਨੂੰ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦਾ। ਧੰਨਵਾਦ।
ਹਾਂ, ਅੱਜ ਸਾਨੂੰ ਤਕਰੀਬਨ ਛੇ ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਗੁਰਦਿਆਲ ਕੁਮਾਰ ਪੁੱਤਰ ਗੁਰਬਖਸ਼ ਰਾਮ ਵਾਸੀ ਮੌਲਾਬਾਦਪੁਰ ਤੋਂ ਕਿ ਉਹਨਾਂ ਦੀ ਬੇਟੀ ਤੇ ਪਲੱਸ ਉਹਨਾਂ ਦੀ ਭਾਣਜੀ ਉਹਨਾਂ ਕੋਲ ਜਿਹੜੀ ਛੁੱਟੀਆਂ ਕੱਟਣ ਆਈ ਸੀਗੀ, ਉਮਰ ਕਰੀਬ ਬਾਰਾਂ ਤੇਰਾਂ ਸਾਲ ਹੈਗੀਆਂ, ਤੇ ਉਹ ਦੁਕਾਨ 'ਤੇ ਸੌਦਾ ਲੈਣ ਗਈਆਂ ਸੀ ਤੇ ਉਹ ਵਾਪਸ ਨਹੀਂ ਆਈਆਂ। ਤੇ ਔਰ ਜਾਂਦੀਆਂ ਹੋਈਆਂ ਲੜਕੀਆਂ ਕੋਲ ਇੱਕ ਮੋਬਾਈਲ ਵੀ ਪਤਾ ਲੱਗਾ ਸੀ। ਅਸੀਂ ਫਿਰ ਤੁਰੰਤ ਉਸੇ ਟਾਈਮ 'ਤੇ ਮੋਬਾਈਲ ਦੀ ਲੋਕੇਸ਼ਨ ਪਤਾ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਲੋਕੇਸ਼ਨ ਮੁਕੇਰੀਆਂ ਆਉਂਦੀ ਸੀ, ਅਸੀਂ ਮੁਕੇਰੀਆਂ ਤੋਂ ਉਹਨਾਂ ਨੂੰ ਜਿਹੜਾ ਰਿਕਵਰ ਕਰਕੇ ਅੱਜ ਉਹਨਾਂ ਦੇ ਜਿਹੜੇ ਵਾਰਸਾਂ ਦੇ ਹਵਾਲੇ ਜਿਹੜੀ ਹੈਗੀ ਇਹਨਾਂ ਦੇ ਪੇਰੈਂਟਸ ਦੇ ਕਰ ਦਿੱਤਾ ਜੀ।
ਸਰ, ਪੁਲਿਸ ਵੱਲੋਂ ਕਿੰਨੇ ਟਾਈਮ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਜੀ?
ਇਹ ਜਿਸ ਵੇਲੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਸੇ ਟਾਈਮ ਤੁਰੰਤ ਅਸੀਂ ਜਿਹੜੀ ਉਹਦੀ ਲੋਕੇਸ਼ਨ ਲਈ, ਲੋਕੇਸ਼ਨ ਉਹਨਾਂ ਦੀ ਪਹਿਲਾਂ ਹੁਸ਼ਿਆਰਪੁਰ ਆਈ ਸੀਗੀ ਔਰ ਉਹ ਤੋਂ ਬਾਅਦ ਸੈਕਿੰਡ ਲੋਕੇਸ਼ਨ ਉਹਨਾਂ ਦੀ ਮੁਕੇਰੀਆਂ ਆਈ। ਅਸੀਂ ਮੁਕੇਰੀਆਂ ਉਸੇ ਟਾਈਮ ਮੌਕੇ 'ਤੇ ਪੁੱਜ ਗਏ। ਤਕਰੀਬਨ ਦੋ ਘੰਟੇ ਦੇ ਵਿੱਚ ਵਿੱਚ ਅਸੀਂ ਲੜਕੀਆਂ ਨੂੰ ਜਿਹੜਾ ਹੈਗਾ ਰਿਕਵਰ ਕਰਕੇ ਔਰ ਇਹਦੇ ਜਿਹੜੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ।
ਇਹ ਬੱਚੇ ਆਪਣੀ ਮਰਜ਼ੀ ਨਾਲ ਗਏ ਸੀ ਜਾਂ ਕੋਈ ਲੈ ਗਿਆ ਸੀ ਉਹਨਾਂ ਨੂੰ?
ਹਾਂਜੀ, ਬੱਚਿਆਂ ਤੋਂ ਜਿਹੜੀ ਹੈਗੀ ਹੈ ਪਿਆਰ ਨਾਲ ਪੁੱਛਗਿੱਛ ਕੀਤੀ ਗਈ ਹੈ। ਬੱਚਿਆਂ ਨੇ ਦੱਸਿਆ ਕਿ ਸਾਡਾ ਦਿਲ ਕਰਦਾ ਸੀਗਾ ਵੀ ਅਸੀਂ ਕਿਤੇ ਘੁੰਮ ਕੇ ਆਈਏ, ਅਸੀਂ ਘੁੰਮਣਾ ਚਾਹੁੰਦੀਆਂ ਸੀ ਕਿਤੇ। ਅਸੀਂ ਉਸ ਮਨ ਦੇ ਜਿਹੜੇ ਸ਼ੌਕ ਨੂੰ ਪੂਰਾ ਕਰਨ ਦੇ ਲਈ ਜਿਹੜੀ ਘਰੋਂ ਨਿਕਲੀਆਂ ਸੀ, ਸਾਨੂੰ ਨਹੀਂ ਸੀ ਪਤਾ ਹੈਗਾ ਕਿ ਆਪਾਂ ਐਡੀ ਦੂਰ ਚਲੇ ਜਾਣਾ। ਉਹੀ ਦੋ ਸੌ ਰੁਪਇਆ ਇਹਨਾਂ ਕੋਲ ਕਿਰਾਇਆ ਸੀਗਾ, ਉਸੇ ਕਿਰਾਏ ਨਾਲ ਜਿਹੜੀ ਇਹ ਮੁਕੇਰੀਆਂ ਪਹੁੰਚ ਗਈਆਂ ਸੀ।
ਇੱਥੋਂ ਗੜ੍ਹਸ਼ੰਕਰ ਤੋਂ ਮੁਕੇਰੀਆਂ ਕਿਸ ਤਰ੍ਹਾਂ ਗਏ?
ਗੜ੍ਹਸ਼ੰਕਰ ਤੋਂ ਬਾਈ ਬੱਸ ਗਈਆਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਫਿਰ ਮੁਕੇਰੀਆਂ ਬਾਈ ਬੱਸ ਚਲੀ ਗਈ।
ਪਹਿਲਾਂ ਵੀ ਕਦੇ ਉੱਧਰ ਗਏ ਸੀ ਬੱਚੇ?
ਨਹੀਂ, ਇਹਨਾਂ ਵੱਲ ਪਹਿਲਾਂ ਕਦੇ ਉੱਧਰ ਨਹੀਂ ਗਏ, ਇਹਨਾਂ ਦੀ ਕੋਈ ਉੱਧਰ ਰਿਸ਼ਤੇਦਾਰੀ ਨਹੀਂ ਹੈਗੀ। ਇਹ ਤਾਂ ਸਿਰਫ ਆਪਣਾ ਸ਼ੌਕ ਪੂਰਾ ਕਰਨ ਲਈ ਕਿ ਆਪਾਂ ਘੁੰਮਣ ਜਾਣਾ ਹੈਗਾ, ਬੱਚੇ ਹੈਗੇ ਛੋਟੇ, ਇਸ ਕਰਕੇ ਜਿਹੜੇ ਹੈਗੇ ਆ ਉਸੇ ਵੇਵ ਦੇ ਵਿੱਚ ਆ ਕੇ ਚਲੇ ਗਏ ਆ ਤੇ ਜਿਹੜਾ ਕਿ ਇਹਨਾਂ ਨੂੰ ਰਿਕਵਰ ਕਰਕੇ ਇਹਨਾਂ ਦੇ ਵਾਰਸਾਂ ਦੇ ਹੈਂਡਓਵਰ।